ਮੈਂ ਸੱਚੀ ਵੈਗਰੂ ਜ਼ਬਾਨ ਕਰਕੇ ਵੀ ਨਹੀਂ ਜਪਿਆ ਮਨ ਕਰਕੇ ਵੀ ਨਹੀਂ ਜਪਿਆ ਤੇ ਨਾ ਕਰਮਾਂ ਕਰਕੇ ਵੀ ਬੰਦਗੀ ਨਹੀਂ ਕੀਤੀ ਮਨ ਬਚ ਕਰਮ ਹਰ ਗੁਣ ਨਹੀਂ ਗਾਏ ਕੁਝ ਵੀ ਨਹੀਂ ਕੀਤਾ ਤੇਰੀ ਸਿਮਤ ਨਹੀਂ ਕੀਤੀ ਇਹ ਜੀ ਸੋਚ ਧਰੂ ਮੇਰੀ ਜਿੰਦ ਚ ਇੱਕੋ ਹੀ ਸੋਚ ਹੈ ਮੈਂ ਤਾਂ ਜ਼ਿੰਦਗੀ ਚ ਕੁਝ ਵੀ ਚੰਗਾ ਨਹੀਂ ਕੀਤਾ ਮੈਂ ਕਹਿੰਦਾ ਏਦੂ ਵੱਡਾ ਕੋਈ ਰਾਹ ਦੱਸੇਗਾ ਵੇਖੋ ਇਹ ਜਿਹੜਾ ਮਨ ਬਚ ਕਰਮ ਹੈ ਨਾ ਇਹਦੇ ਬਹੁਤ ਡੂੰਘੇ ਅਰਥ ਨੇ ਜ਼ਬਾਨ ਬਚਨਾ ਕਰਕੇ ਜਪਿਆ ਜਾਂਦਾ ਜੇ ਮਨ ਚ ਨਹੀਂ ਵੱਸਦਾ ਮਨ ਵਾ ਫਿਰ ਸੁੱਕੇ ਦਾ ਸੁੱਕਾ ਰਹਿ ਜਾਂਦਾ ਹੈ ਪੂਰਾ ਯੋਰ ਲੰਦਾ ਹੈ ਜ਼ਬਾਨ ਵਾਹਿਗੁਰੂ ਵਾਹਿਗੁਰੂ ਕਹਿੰਦੀ ਅੰਦਰ ਵਾਲਾ ਅ ਭੇਜੀ ਰਹਿੰਦਾ ਜਿਵੇਂ ਵਾਟਰ ਪ੍ਰੂਫ ਪਾ ਉੱਤੇ ਕੱਪੜਾ ਕਿਸੇ ਪਾਇਆ ਕਿਨ ਉਹ ਜਵੇਂ ਸਾਡੀ ਅਰਦਾਸ ਪਹਿਲੀ ਮੰਗੀਏ ਵੇ ਪ੍ਰਤਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਤਿੰਨ ਵਾਰੀ ਕਿਉਂ ਹੈ ਪਹਿਲੀ ਮੰਗੇਵੇ ਓਦੋਂ ਪਹਿਲਾਂ ਮੰਗ ਕੋਈ ਨਹੀਂ ਓਦੋਂ ਪਹਿਲਾਂ ਤਾਂ ਹਿਸਟਰੀ ਹੈ ਸ਼ਹੀਦ ਨੇ ਮੁਰੀਦ ਨੇ ਸਿੱਖ ਨੇ ਤਖਤ ਨੇ ਪਹਿਲੀ ਅਰਦਾਸ ਵਿੱਚ ਮੰਗ ਇਹ ਹੈ ਕਿ ਵਾਹਿਗੁਰੂ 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 ਚੇਤੇ ਆਵੇ ਤੇ ਕੱਲਾ ਸਾਡੀ ਜਥੇਬੰਦੀ ਨੂੰ ਨਹੀਂ ਸਰਬੱਤ ਖਾਲਸੇ ਨੂੰ ਚੇਤੇ ਆਵੇ ਤਿੰਨ ਵਾਰੀ ਕਿਉਂ ਵੀ ਮਨ ਕਰਕੇ ਚੇਤੇ ਆਵੇ ਬਚਨਾ ਕਰਕੇ ਚੇਤੇ ਆਵੇ ਤੇ ਕਰਮਾਂ ਕਰਕੇ ਵਾਹਿਗੁਰੂ ਚੇਤੇ ਆਵੇ ਕਰਮ ਕਰਕੇ